ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਸੰਸਾਰ ਦੇ ਅੰਦਰ ਜਿਹੜੀ ਸੇਵਾ ਹੈਗੀ ਹੈ ਨਾ, ਜਾਂ ਤੇ ਇਹ ਕੁਝ ਦੁਨਿਆਵੀ ਪੱਧਰ ਦੇ ਉੱਤੇ ਹਾਸਲ ਕਰਨ ਦੇ ਲਈ ਕੀਤੀ ਜਾਂਦੀ ਹੈ ਤੇ ਜਾਂ ਫਿਰ ਇਹਦੇ ਪਿੱਛੇ ਮਨੁੱਖ ਦਾ ਮਨੋਰਥ ਹੈ ਜਿਹੜਾ, ਉਹ ਦੁਨੀਆ ਦੇ ਵਿੱਚੋਂ ਵਾਹ ਵਾਹ ਖੱਟਣਾ ਹੁੰਦਾ ਹੈ। ਬਹੁਤ ਟਾਵੇਂ ਤੇ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਨਿਰਸਵਾਰਥ ਭਾਵਨਾ ਦੇ ਅਧੀਨ ਮਨੁੱਖੀ ਜੀਵਨ ਦਾ ਫਰਜ਼ ਸਮਝਦਿਆਂ ਹੋਇਆਂ ਸੇਵਾ ਕਰਦੇ ਆ। ਇਹੋ ਜਿਹੀਆਂ ਰੰਗ ਰਤੀਆਂ ਰੂਹਾਂ ਦੇ ਵਿੱਚੋਂ ਇੱਕ ਸਨ ਭਗਤ ਪੂਰਨ ਸਿੰਘ ਜੀ। ਕਈ ਵਾਰੀ ਸ਼ਬਦ ਤੇ ਬਹੁਤ ਹੁੰਦੇ ਆ, ਪਰ ਜਿਹਦੇ ਬਾਰੇ ਗੱਲ ਕਰਨੀ ਹੋਵੇ ਨਾ, ਉਹਦੇ ਮੇਚ ਦੇ ਸ਼ਬਦ ਤੁਹਾਨੂੰ ਥਿਆਉਂਦੇ ਨਹੀਂ, ਲੱਭਦੇ ਨਹੀਂਗੇ। ਭਗਤ ਪੂਰਨ ਸਿੰਘ ਵੀ ਇਹੋ ਜਿਹੀ ਰੰਗ ਰਤੜੀ ਰੂਹ ਸਨ। ਹਿੰਦੂ ਪਰਿਵਾਰ ਦੇ ਵਿੱਚ ਜਨਮ ਹੋਇਆ। ਮਾਂ ਨੇ ਮੁੱਢ ਤੋਂ ਧਾਰਮਿਕ ਸੰਸਕਾਰ ਦਿੱਤੇ, ਪੜ੍ਹਨ ਵਾਲੇ ਪਾਸੇ ਤੋਰਿਆ। ਇੱਕ ਦਿਨ ਘਟਨਾ ਵਾਪਰੀ ਇਹਨਾਂ ਦੇ ਆਪਣੇ ਜੀਵਨ ਦੇ ਵਿੱਚ ਵੀ ਜਦੋਂ ਇਹ ਕਿਸੇ ਮੰਦਰ ਦੇ ਵਿੱਚ ਸੇਵਾ ਕਰ ਰਹੇ ਸਨ, ਨਾ ਖਾਣ ਲਈ ਕੁਝ ਮਿਲਿਆ ਤੇ ਨਾ ਹੀ ਰਹਿਣ ਲਈ ਕੋਈ ਥਾਂ ਪ੍ਰਾਪਤ ਹੋ ਸਕੀ। ਮਨ 'ਚ ਖਿਆਲ ਆਇਆ, ਹੁਣ ਕਿੱਥੇ ਜਾਇਆ ਜਾਏ। ਜਦੋਂ ਪੁੱਛਿਆ ਵੀ ਭਾਈ, ਮੈਂ ਸੇਵਾ ਵੀ ਕੀਤੀ, ਸਭ ਕੁਝ ਕੀਤਾ, ਨਾ ਢਿੱਡ ਭਰਨ ਲਈ ਕੁਝ ਮਿਲਿਆ ਹੈ ਤੇ ਨਾ ਹੀ ਰਹਿਣ ਲਈ ਥਾਂ ਮਿਲ ਰਹੀ ਹੈ, ਹੁਣ ਮੈਂ ਕਿੱਥੇ ਜਾਵਾਂ? ਤੇ ਕਿਸੇ ਨੇ ਦੱਸ, ਭਾਈ ਤੁਸੀਂ ਗੁਰਦੁਆਰੇ ਚਲੇ ਜਾਓ। ਇਹ ਰੇਰੂ ਸਾਹਿਬ ਗੁਰਦੁਆਰੇ ਆਏ। ਉੱਥੇ ਦੀਵਾਨ ਦੀ ਸਮਾਪਤੀ ਹੋ ਰਹੀ ਸੀ। ਪਹਿਲਾਂ ਕੜਾਹ ਪ੍ਰਸ਼ਾਦ ਛਕਿਆ, ਲੂਸੀਆਂ ਹੋਈਆਂ ਆਂਦਰਾਂ ਨੂੰ ਕੁਛ ਆਰਾਮ ਪ੍ਰਾਪਤ ਹੋਇਆ। ਫੇਰ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ, ਉਹ ਵੀ ਬਿਨਾਂ ਕਿਸੇ ਭੇਦ ਭਾਵ ਵਿਤਕਰੇ ਤੋਂ। ਤੇ ਫਿਰ ਉਦੋਂ ਵੀ ਵੱਡੀ ਗੱਲ, ਰਹਿਣ ਦੇ ਵਾਸਤੇ ਸੋਹਣਾ ਬਿਸਤਰਾ ਵੀ ਪ੍ਰਾਪਤ ਹੋਇਆ। ਇਸ ਚੀਜ਼ ਦਾ ਇਹਨਾਂ ਦੇ ਮਨ ਉੱਤੇ ਗਹਿਰਾ ਅਸਰ ਹੋਇਆ।
ਵੇਲਾ ਇਹੋ ਜਿਹਾ ਆਇਆ, ਮਾਂ ਬਹੁਤ ਬਿਮਾਰ ਹੋਈ, ਮੰਨਿਆ ਜਾਂਦਾ ਹੈ ਟੀਬੀ ਦੀ ਆਖਰੀ ਸਟੇਜ ਸੀ ਤੇ ਅੰਮ੍ਰਿਤਸਰ ਸ਼ਹਿਰ ਦਾ ਰੇਲਵੇ ਸਟੇਸ਼ਨ ਸੀ, ਜਿਹਦੇ ਕਿਨਾਰੇ ਦੇ ਉੱਤੇ ਮਾਂ ਪਈ ਹੋਈ ਸੀ ਤੇ ਇੱਥੇ ਕੋਈ ਤਿੰਨ ਚਾਰ ਬਚਨ ਬਿਲਾਸ ਹੋਏ। ਮਾਂ ਦਾ ਸਰੀਰ ਛੱਡਣ ਤੋਂ ਪਹਿਲਾਂ ਮਾਂ ਰਾਮ ਜੀ ਦਾਸ ਨੂੰ ਭਗਤ ਪੂਰਨ ਸਿੰਘ ਬਣਨ ਦਾ ਰਸਤਾ ਦਿਖਾ ਗਈ ਸੀ। ਲਾਹੌਰ ਆ ਗਏ। ਇੱਥੇ ਡੇਰਾ ਸਾਹਿਬ ਸੇਵਾ ਕਰਦੇ ਰਹਿਣਾ ਜੀ। ਜਦੋਂ ਸਮਾਂ ਮਿਲਣਾ ਤੇ ਜਿਹੜੀ ਪੰਜਾਬ ਪਬਲਿਕ ਲਾਇਬ੍ਰੇਰੀ ਸੀ ਜਾਂ ਦਿਆਲ ਸਿੰਘ ਲਾਇਬ੍ਰੇਰੀ ਸੀ, ਉੱਥੇ ਚਲੇ ਜਾਣਾ, ਉੱਥੇ ਪੜ੍ਹਦੇ ਰਹਿਣਾ। ਦੁਨੀਆ ਭਰ ਦਾ ਗਿਆਨ ਇਕੱਠਾ ਕੀਤਾ ਹਰ ਪੱਖ ਤੋਂ। ਇੱਥੇ ਸੇਵਾ ਕਰਦਿਆਂ ਡੇਰਾ ਸਾਹਿਬ ਜਿੱਥੇ ਜਗ੍ਹਾ ਮਿਲਣੀ, ਉੱਥੇ ਹੀ ਆਰਾਮ ਕਰ ਲੈਣਾ। ਇੱਕ ਦਿਨ ਕੋਈ 2 ਸਾਲਾਂ ਦਾ ਬਾਲਕ ਸੀਗਾ ਜਿਹੜਾ ਤੁਰਨ ਤੋਂ ਆਹਰੀ, ਬੋਲਣ ਤੋਂ ਵੀ ਆਹਰੀ, ਜਿਹਦੇ ਹੱਥ ਪੈਰ ਕੰਮ ਨਹੀਂ ਕਰਦੇ ਸਨ, ਉਹਨੂੰ ਛੱਡ ਕੇ ਚਲਾ ਗਿਆ। ਗਿਆਨੀ ਅਛਰ ਸਿੰਘ ਹੋਣਾਂ ਨੇ ਉਹ ਬੱਚਾ ਇਹਨਾਂ ਦੀ ਝੋਲੀ ਵਿੱਚ ਪਾ ਦਿੱਤਾ। ਇੱਥੋਂ ਪਿੰਗਲਵਾੜੇ ਦਾ ਮੁੱਢ ਬੱਝ ਗਿਆ ਤੇ ਉਹਦਾ ਨਾਮ ਇਹਨਾਂ ਨੇ ਪਿਆਰਾ ਸਿੰਘ ਰੱਖਿਆ। ਆਪ ਵੀ ਹਰ ਵਕਤ ਸੇਵਾ ਦੇ ਵਿੱਚ ਡਟੇ ਰਹਿੰਦੇ। ਵੰਡ ਦਾ ਸਮਾਂ ਆਇਆ, ਉਜਾੜਾ ਹੋਇਆ, ਪਿਆਰਾ ਸਿੰਘ ਨੂੰ ਬਚਾ ਕੇ ਡਿੱਗਦੇ ਢਹਿੰਦੇ ਲਾਹੌਰ ਤੋਂ ਅੰਮ੍ਰਿਤਸਰ ਆ ਗਏ। ਖਾਲਸਾ ਕਾਲਜ ਤੇ ਹੋਰ ਕਈ ਥਾਵਾਂ ਤੇ ਬੜਾ ਵੱਡਾ ਕੈਂਪ ਲੱਗਾ ਹੋਇਆ ਸੀ। ਇਹਨਾਂ ਨੇ ਵੀ ਦੇਖਿਆ। ਕੋਲੇ ਕੋਈ ਪੈਸਾ ਟਕਾ ਤੇ ਹੈ ਨਹੀਂ ਸੀ ਜਿਹਦੇ ਨਾਲ ਕੋਈ ਸੇਵਾ ਕਰ ਸਕਦੇ, ਨਾ ਹੀ ਕੋਲ ਕੋਈ ਵਾਧੂ ਬਸਤਰ ਸਨ ਕਿ ਕਿਸੇ ਦਾ ਨੰਗ ਢੱਕ ਸਕਦੇ। ਪ੍ਰਿੰਸੀਪਲ ਜੋਧ ਸਿੰਘ ਹੋਣਾਂ ਕੋਲ ਜਾ ਕੇ ਇਹਨਾਂ ਬੇਨਤੀ ਕੀਤੀ ਵੀ ਮੈਂ ਵੀ ਸੇਵਾ ਕਰਨੀ ਚਾਹੁੰਦਾ। ਉਹਨਾਂ ਪੁੱਛਿਆ ਵੀ ਕੀ ਸੇਵਾ ਕਰੋਗੇ ਤੁਸੀਂ? ਇਹ ਕਹਿਣ ਲੱਗੇ ਵੀ ਦੇਖੋ, ਸਮੇਂ ਦਾ ਵੇਗ ਇਹੋ ਜਿਹਾ ਵੀ ਇੱਥੇ ਬਹੁਤੇ ਲੋਕਾਂ ਨੂੰ ਦਸਤ ਲੱਗ ਚੁੱਕੇ ਹੈ ਤੇ ਉਹਨਾਂ ਦੇ ਕੱਪੜੇ ਵੀ ਗੰਦੇ ਹੋ ਜਾਂਦੇ ਆ, ਧੋਣ ਵਾਲਾ ਵੀ ਕੋਈ ਨਹੀਂ ਗਾ, ਬਿਮਾਰੀ ਵੀ ਫੈਲੀ ਹੋਈ ਹੈ। ਮੇਰੇ ਕੋਲ ਕੋਈ ਹੋਰ ਤੇ ਕੁਛ ਨਹੀਂ ਗਾ ਕਰਨ ਦੇ ਵਾਸਤੇ, ਤੇ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੇ ਗੰਦੇ ਕੱਪੜੇ ਧੋਣ ਦੀ ਸੇਵਾ ਮੈਨੂੰ ਦੇ ਦਿਓ। ਸਹੀ ਗੱਲ ਹੈ, ਸੰਸਾਰ ਦੇ ਅੰਦਰ ਬਹੁਤ ਲੋਕ ਨੇ ਜਿਹੜੇ ਕਈ ਕਈ ਵਾਰੀ ਹੱਥ ਧੋ ਕੇ ਵੀ ਹੱਥਾਂ ਨੂੰ ਸੁੱਚੇ ਨਹੀਂ ਕਰ ਪਾਉਂਦੇ ਗੇ, ਤੇ ਭਗਤ ਪੂਰਨ ਸਿੰਘ ਹੋਣਾਂ ਨੇ ਲੋਕਾਂ ਦਾ ਗੰਦ ਧੋ ਧੋ ਕੇ ਆਪਣੇ ਹੱਥ ਸੁੱਚੇ ਕਰ। ਇੱਥੋਂ ਪਿੰਗਲਵਾੜੇ ਦੀ ਸ਼ੁਰੂਆਤ ਹੁੰਦੀ ਹੈ। ਕੁਛ ਲੋਕ ਮਿਲਦੇ ਨੇ ਬੇਸਹਾਰਾ, ਸੜਕ ਤੋਂ ਹੀ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਫੇਰ ਹੌਲੀ ਹੌਲੀ ਘਰ ਘਰ ਜਾ ਕੇ ਮੰਗਣਾ ਸ਼ੁਰੂ ਕਰਦੇ ਆ ਇਹਨਾਂ ਬੇਸਹਾਰਿਆਂ ਦਾ ਸਹਾਰਾ ਬਣਨ ਵਾਸਤੇ। ਤੇ ਸੱਚੀ ਗੱਲ ਹੈ, ਭਗਤ ਪੂਰਨ ਸਿੰਘ ਸੱਚਮੁੱਚ ਬੇਸਹਾਰਿਆਂ ਦਾ ਸਹਾਰਾ ਹੋ ਨਿਬੜੇ। ਜੋ ਉਹਨਾਂ ਲਹਿਰ ਸ਼ੁਰੂ ਕੀਤੀ, ਉਹ ਬਹੁਤ ਵੱਡਾ ਰੂਪ ਵਟਾ ਚੁੱਕੀ ਹੈ। ਉਹਨਾਂ ਬੜੀ ਸੇਵਾ ਕੀਤੀ। ਜਿਨ੍ਹਾਂ ਨੂੰ ਮਾਂ-ਬਾਪ ਨੇ ਨਹੀਂ ਸਾਂਭਿਆ, ਨਾਲਦਿਆਂ ਨੇ ਨਹੀਂ ਸਾਂਭਿਆ, ਉਹਨਾਂ ਨੂੰ ਭਗਤ ਪੂਰਨ ਸਿੰਘ ਨੇ ਸਾਂਭਿਆ। ਜਿਨ੍ਹਾਂ ਨੂੰ ਘਰਾਂ ਵਿੱਚੋਂ ਧੱਕਾ ਦੇ ਦਿੱਤਾ ਗਿਆ, ਉਹਨਾਂ ਦੀ ਸਾਰ ਭਗਤ ਪੂਰਨ ਸਿੰਘ ਨੇ। ਉਹਨਾਂ ਦਾ ਔਰਾ ਕਿੱਡਾ ਪ੍ਰਭਾਵਸ਼ਾਲੀ ਸੀਗਾ ਜੇ ਕਿ ਜਦੋਂ ਪਾਗਲਾਂ 'ਚ ਵੀ ਜਾ ਕੇ ਖਲੋ ਜਾਂਦੇ ਸਨ ਤੇ ਉਹ ਸ਼ਾਂਤ ਹੋ ਜਾਂਦੇ ਸਨ। ਬੜੇ ਵਾਰੀ ਡਾਕਟਰਾਂ ਨੇ ਕਹਿਣਾ ਵੀ ਤੁਸੀਂ ਪਰਹੇਜ਼ ਕਰੋ, ਗਲਵਸ ਪਾਓ, ਮਾਸਕ ਪਾਓ, ਤੁਹਾਨੂੰ ਵੀ ਬਿਮਾਰੀ ਚੁੰਬੜ ਸਕਦੀ ਹੈ, ਪਰ ਉਹਨਾਂ ਕਦੇ ਪਰਵਾਹ ਨਾ ਕੀਤੀ। ਗੁਰੂ ਤੇ ਅਥਾਹ ਵਿਸ਼ਵਾਸ, ਸਮਰਪਿਤ ਭਾਵਨਾ, ਹਰ ਵਕਤ ਸੇਵਾ ਅੰਦਰ ਜੁਟੇ। ਉਹਨਾਂ ਇਕੱਲੀ ਲੂਲੇ ਲੰਗੜਿਆਂ, ਪਾਗਲਾਂ, ਬੇਸਹਾਰਿਆਂ ਦੀ ਸੇਵਾ ਨਹੀਂ ਜੇ ਕੀਤੀ, ਉਹਨਾਂ ਨੇ ਕੁਦਰਤ ਦੀ ਬੜੀ ਸੇਵਾ ਕੀਤੀ ਹੈ। ਪ੍ਰਕਿਰਤੀ ਦੇ ਨਾਲ ਬੜਾ ਪਿਆਰ ਸੀ, ਰੁੱਖਾਂ ਨਾਲ, ਫੁੱਲਾਂ ਨਾਲ, ਪੇੜ ਪੌਦਿਆਂ ਨਾਲ, ਮਿੱਟੀ ਨਾਲ, ਪਾਣੀ ਨਾਲ। ਆ ਹੁਣ ਸਾਡੇ ਲੋਕ ਤੇ ਹਜੇ ਗੱਲਾਂ ਕਰਨ ਲੱਗੇ ਨਾ, ਸਾਡੇ ਪਾਣੀ ਨਾਲ ਕੀ ਹੋ ਰਿਹਾ, ਵਾਤਾਵਰਨ ਨਾਲ ਕੀ ਹੋ ਰਿਹਾ। ਉਹ ਬੰਦਾ ਕਈ ਦਹਾਕੇ ਪਹਿਲਾਂ ਹੀ ਸਾਨੂੰ ਇਸ ਪਾਸੋਂ ਅਗਾਹ ਕਰਨ ਲਈ ਟੁਰ ਪਿਆ ਸੀ, ਛੋਟੇ ਛੋਟੇ ਪੈਂਫਲੇਟ ਛਾਪ ਕੇ, ਦੋ ਵਰਕੇ ਚੌਵਰਕੇ ਛਾਪ ਕੇ ਕਿ ਪਾਣੀ ਬਚਾ ਲਓ, ਹਵਾ ਬਚਾ ਲਓ, ਰੁੱਖ ਬਚਾ ਲਓ, ਬੜੇ ਔਖੇ ਹੋਵੋਗੇ, ਆਪਣੀ ਮਿੱਟੀ ਬਚਾ ਲਓ। ਪ੍ਰਿੰਟਿੰਗ ਪ੍ਰੈਸ ਲਾ ਲਾ ਕੇ ਉਹਨਾਂ ਮੁਫਤ ਦੇ ਵਿੱਚ ਲਿਟਰੇਚਰ ਵੰਡਿਆ ਤੇ ਬਾਕਮਾਲ ਲਿਟਰੇਚਰ, ਜਿਹੜਾ ਜਿੱਥੇ ਮਨੁੱਖੀ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦੇ ਉੱਤੇ ਗੱਲ ਕਰਦਾ ਸੀ, ਉੱਥੇ ਉਹਨਾਂ ਦੇ ਹੱਲ ਵੀ ਨਾਲ ਦੱਸਦਾ ਸੀਗਾ। ਬੜੇ ਮਾਣ ਸਨਮਾਨ ਭਗਤ ਜੀ ਦੀ ਝੋਲੀ ਦੇ ਵਿੱਚ ਪਏ, ਪਦਮ ਸ਼੍ਰੀ ਦਾ ਅਵਾਰਡ ਮਿਲਿਆ। ਭਗਤ ਜੀ ਨੇ ਜਿਸ ਵਕਤ ਜੂਨ 84 ਦਾ ਘੱਲੂਘਾਰਾ ਵਾਪਰਿਆ, ਉਹਦੇ ਰੋਸ ਵਜੋਂ ਆਪਣਾ ਇਹ ਜਿਹੜਾ ਇਨਾਮ ਸੀਗਾ, ਉਹ ਹਿੰਦ ਸਰਕਾਰ ਨੂੰ ਵਾਪਸ ਕਰ ਦਿੱਤਾ ਸੀ। ਭਗਤ ਜੀ ਦਾ ਜੀਵਨ ਸੱਚਮੁੱਚ ਬਹੁਤ ਲਾਸਾਨੀ ਸੀਗਾ। ਸੇਵਾ ਕੀਤੀ ਕਿਵੇਂ ਜਾਂਦੀ ਹੈ, ਜੇ ਕਿਸੇ ਨੇ ਸਿੱਖਣਾ ਹੋਵੇ ਨਾ, ਉਹ ਭਗਤ ਜੀ ਦੇ ਜੀਵਨ ਨੂੰ ਜ਼ਰੂਰ ਪੜ੍ਹੇ। ਮੈਂ ਇਹ ਗੱਲ ਹਮੇਸ਼ਾ ਕਹਿੰਦਾ ਹੁੰਦਾ, ਆਪਣੇ ਬੱਚਿਆਂ ਦੇ ਕਮਰੇ ਦੇ ਅੰਦਰ ਨਾ ਭਗਤ ਜੀ ਦੀ ਫੋਟੋ ਲਾਓ। ਆਪਣੇ ਬੱਚਿਆਂ ਨੂੰ ਭਗਤ ਜੀ ਦੀ ਜੀਵਨੀ ਪੜ੍ਹਨ ਲਈ ਦਿਓ। ਅਸੀਂ ਆਪਣੇ ਬੱਚਿਆਂ ਨੂੰ ਇਕੱਲੇ ਪੈਸਾ ਕਮਾਉਣ ਦੀਆਂ ਮਸ਼ੀਨਾਂ ਨਹੀਂ ਜੇ ਬਣਾਉਣਾ, ਉਹਨਾਂ ਨੂੰ ਦੱਸਣਾ ਹੈ ਕਿ ਇਹ ਜੀਵਨ ਸਕਾਰਥਾ ਕਿਵੇਂ ਹੋਣਾ ਹੈ, ਸਫਲਾ ਕਿਵੇਂ ਹੋਣਾ ਹੈ, ਸੇਵਾ ਦਾ ਭਾਵ ਕੀ ਹੁੰਦਾ ਹੈ, ਹਰ ਖੇਤਰ ਦੇ ਵਿੱਚ ਵਿਚਰਦਿਆਂ ਕਿਵੇਂ ਸੇਵਾ ਕੀਤੀ ਜਾ ਸਕਦੀ ਹੈ। 5 ਅਗਸਤ 1992 ਈਸਵੀ ਵਾਲੇ ਦਿਨ ਗੁਰੂ ਦਾ ਇਹ ਪਿਆਰਾ ਸਿੱਖ ਸਦੀਵੀ ਤੌਰ ਦੇ ਉੱਤੇ ਅੱਖਾਂ ਮੀਟ ਗਿਆ ਸੀ, ਪਰ ਜੋ ਉਹ ਪੌਦਾ ਲਾ ਕੇ ਗਏ, ਅੱਜ ਉਹ ਵੱਡ ਆਕਾਰੀ ਰੁੱਖ ਬਣ ਕੇ ਗੁਰੂ ਦਾ ਸੁਨੇਹਾ ਦੂਰ ਦੂਰ ਤੱਕ ਸਿਰਫ ਪ੍ਰਚਾਰ ਹੀ ਨਹੀਂ ਰਿਹਾ ਗਾ, ਉਹਨੂੰ ਪ੍ਰਗਟਾ ਵੀ ਰਿਹਾ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਬਜ਼ੁਰਗਾਂ ਦੀਆਂ ਕਹਾਣੀਆਂ ਸਾਨੂੰ ਪੁੱਤਰਾਂ ਤੋਂ ਸੁਪੁੱਤਰ ਬਣਨ ਦੀ ਇਸੇ ਤਰ੍ਹਾਂ ਪ੍ਰੇਰਨਾ ਦਿੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।